ਚੈਨਲ ਪੰਜਾਬੀ ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ 28 ਫਰਵਰੀ ਦਿਨ ਬੁੱਧਵਾਰ ਨੂੰ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਇੱਕ ਮਸਲਾ ਤੁਹਾਡੇ ਨਾਲ ਸਾਂਝਾ ਕਰਨਾ ਕਿ ਮਿਚ ਮਕੈਨਲ ਆਪਣੇ ਅਹੁਦੇ ਤੋਂ ਹਟਣ ਦਾ ਫੈਸਲਾ ਕੀਤਾ, ਕੀ ਇਹਦੇ ਨਾਲ ਹੋਊਗਾ? ਦੂਜੀ ਗੱਲਬਾਤ, ਅਮਰੀਕਾ ਦੇ ਵਿੱਚ ਜਿਹੜੇ ਅਮੀਰ ਆ ਵੱਧ ਗਏ ਆ, ਇਹ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨੀ ਆ। ਤੀਜੀ ਗੱਲਬਾਤ ਕਰਨੀ ਆ ਕਿ ਜਿਹੜੀ ਮਿਸ਼ੀਗਨ ਦੀਆਂ ਪ੍ਰਾਇਮਰੀਜ਼ ਹੋਈਆਂ, ਉਹਦੇ ਵਿੱਚ ਜੋ ਬਾਇਡਨ ਵੀ ਜਿੱਤ ਗਿਆ ਤੇ ਡੋਨਾਲਡ ਟਰੰਪ ਵੀ ਜਿੱਤ ਗਿਆ। ਚੌਥੀ ਗੱਲਬਾਤ ਕਰਨੀ ਆ ਕਿ ਜਿਹੜਾ ਇੱਕ ਸੈਟਰਡੇ ਡੈਡਲਾਈਨ ਆ, ਜਿਹਦੇ ਨਾਲ ਸ਼ਟਡਾਊਨ ਹੋ ਸਕਦਾ ਅਮਰੀਕਾ ਦੇ ਵਿੱਚ ਫਾਈਨੈਂਸ਼ੀਅਲੀ, ਤੇ ਜੋ ਬਾਇਡਨ ਇਸ ਗੱਲ ਲਈ ਬੜੇ ਆਸਵੰਦ ਆ ਕਿ ਨਹੀਂ ਹੋਊਗਾ। ਪੰਜਵੀਂ ਗੱਲਬਾਤ ਕਰਨੀ ਹੈ ਕਿ ਰੂਸ ਦੇ ਇੱਕ ਹੋਰ ਮਨੁੱਖੀ ਅਧਿਕਾਰ ਕਾਰਕੁਨ ਨੂੰ ਸਜ਼ਾ ਦਿੱਤੀ ਗਈ ਹੈ, ਜਿਹਨੂੰ ਨੋਬਲ ਪ੍ਰਾਈਜ਼ ਵੀ ਮਿਲਿਆ ਸੀ। ਛੇਵੀਂ ਗੱਲਬਾਤ ਕਰਨੀ ਹੈ ਕਿ ਕੁਝ ਹਿੱਸਿਆਂ ਦੇ ਵਿੱਚ ਜਿਹੜੇ ਦਰਖਤ ਨੇ ਉਹਨਾਂ ਨੂੰ ਕੱਟਿਆ ਜਾ ਰਿਹਾ ਤੇ ਕਿ ਧਰਤੀ ਹੇਠਲੇ ਪਾਣੀ ਨੂੰ ਬਚਾਇਆ ਜਾ ਸਕੇ। ਇਹ ਮਸਲਾ ਵੀ ਤੁਹਾਡੇ ਨਾਲ ਜਿਹੜਾ ਸਾਂਝਾ ਕਰਨਾ। ਮਿਚ ਮਕੈਨਲ ਇੱਕ ਬਹੁਤ ਪਾਵਰਫੁਲ ਫਿਗਰ ਆ ਅਮਰੀਕਾ ਦੀ ਰਾਜਨੀਤੀ ਦੇ ਵਿੱਚ ਬਹੁਤ ਲੰਬੇ ਸਮੇਂ ਤੋਂ। ਅੱਜ ਇਹਨਾਂ ਨੇ ਆਪਣਾ ਐਲਾਨ ਕੀਤਾ ਵੀ ਜਿਹੜੀ ਇਹਨਾਂ ਦਾ ਲੀਡਰਸ਼ਿਪ ਰੋਲ ਆ ਸੈਨੇਟ ਦੇ ਵਿੱਚ, ਉਹਦੇ ਤੋਂ ਸਟੈਪ ਬੈਕ ਕਰ ਰਿਹਾ ਵੀ ਮੈਂ ਹੁਣ ਹੋਰ ਨਹੀਂ ਕਰਨਾ, ਮੈਂ ਪਿੱਛੇ ਜਾ ਰਿਹਾ। ਇਹ ਕਈ ਦਹਾਕਿਆਂ ਤੋਂ ਇੱਥੇ ਹੈਗੇ ਆ ਤੇ ਇਹਨਾਂ ਨੇ ਕਈ ਕਾਨੂੰਨ ਬਣਾਏ ਆ ਤੇ ਕਈ ਵਾਰੀ ਇਹਨਾਂ ਨੇ, ਹੈਗੇ ਰਿਪਬਲਿਕਨ ਨੇ, ਡੋਨਾਲਡ ਟਰੰਪ ਦੇ ਉਲਟ ਵੀ ਕਈ ਵਾਰੀ ਬੋਲ ਚੁੱਕੇ ਆ। ਸਪੈਸ਼ਲੀ ਜਦੋਂ ਕੈਪੀਟਲ ਹਿੱਲ ਦਾ ਅਟੈਕ ਹੋਇਆ ਸੀ 2021 ਦੇ ਵਿੱਚ, ਤੇ ਮਿਕ ਮਕਾਨਲ ਨੇ ਬਹੁਤ ਸਖਤ ਸ਼ਬਦਾਂ ਦੇ ਵਿੱਚ ਡੋਨਾਲਡ ਟਰੰਪ ਦੀ ਆਲੋਚਨਾ ਕੀਤੀ ਸੀ ਆਪਣੀ ਪਾਰਟੀ ਦੇ ਵਿੱਚ ਹੀ। ਤੇ ਦੂਜਾ ਇਹ ਆ, ਕੁਝ ਮੁੱਦਿਆਂ ਦੇ ਉੱਤੇ ਇਹਨਾਂ ਦੀ ਬਾਕੀਆਂ ਨਾਲ ਬਣਦੀ ਨਹੀਂ। ਜਿਹੜਾ ਯੂਕਰੇਨ ਵਾਲਾ ਮੁੱਦਾ ਆ, ਉੱਥੇ ਰਿਪਬਲਿਕਨ ਸਾਫ਼ ਖਿਲਾਫ ਆ ਇਸ ਗੱਲ ਦੇ ਵੀ ਅਮਰੀਕਾ ਨੂੰ ਆਪਣਾ ਸੋਚਣਾ ਚਾਹੀਦਾ, ਇਹਨੂੰ ਕੋਈ ਮਤਲਬ ਨਹੀਂ ਪਿਆ ਵੀ ਇਹ ਯੂਕਰੇਨ ਦੀ ਜਾ ਕੇ ਮਦਦ ਕਰੇ ਤੇ ਉੱਥੇ ਉਹਨਾਂ ਨੂੰ ਜਿਹੜੀ ਏਡ ਦਿੰਦਾ ਫਿਰੇ। ਪਰ ਜਿਹੜੇ ਇਹ ਮਿਕ ਮਕੈਨਲ ਸੀਗੇ ਜਾਂ ਹੈਗੇ ਆ ਇਹ ਹੁਣ ਜਿਹਨਾਂ ਨੇ ਰਿਜ਼ਾਈਨ ਕਰ ਦੇਣਾ ਆ, ਉਹ ਇਸ ਗੱਲ ਦੇ ਸੀਗੇ ਕਿ ਯੂਕਰੇਨ ਦੇ ਲਈ ਹੈਲਪ ਦੇ ਹੱਕ ਦੇ ਵਿੱਚ ਪੁਸ਼ ਕਰਦੇ ਸੀ। ਸੋ ਕੁਝ ਪਾਰਟੀ ਦੇ ਵਿੱਚ ਇਹਨਾਂ ਦੇ ਲੋਕ ਇਹਨਾਂ ਦੇ ਨਾਲ ਸਹਿਮਤ ਨਹੀਂ ਸੀ। ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜਾ ਪਰਸਨਲ ਲਾਸ ਉਹਨਾਂ ਦਾ ਇਸ ਗੱਲ ਦੇ ਵਿੱਚ ਹੋਇਆ, ਤੇ ਇਹ ਵੀ ਉਹਨਾਂ ਨੇ ਕਿਹਾ ਕਿ 82 ਸਾਲ ਦਾ ਮੈਂ ਹੋ ਰਿਹਾ ਹਾਂ ਤੇ ਇਸ ਕਰਕੇ ਉਹ ਕਹਿੰਦੇ ਮੈਂ ਇਹ ਛੱਡ ਰਿਹਾ ਹਾਂ, ਉਮਰ ਬਹੁਤ ਹੋ ਗਈ ਆ। ਕਾਫੀ ਜ਼ਿਆਦਾ ਉਹ ਇਸ ਗੱਲ ਦੇ ਲਈ ਕੌਨਫੀਡੈਂਟ ਨੇ ਕਿ ਅੱਗੇ ਮੂਵ ਔਨ ਕਰਨਗੇ। ਹੁਣ ਇਹ ਫੈਸਲਾ ਜਿਹੜਾ ਇੱਕਦਮ ਆਇਆ, ਇਹ ਕਿਸੇ ਨੇ ਸੋਚਿਆ ਨਹੀਂ ਸੀ ਤੇ ਇਹਦੇ ਨਾਲ ਬਹੁਤ ਸਾਰੇ ਲੋਕ ਜਿਹੜੇ ਹੈਰਾਨੀ ਹੋਈ ਆ ਲੋਕਾਂ ਨੂੰ ਦੋਵਾਂ ਪਾਰਟੀਆਂ ਦੇ ਵਿੱਚ ਹੀ। ਤੇ ਜਦੋਂ ਉਹਨਾਂ ਨੇ ਅਨਾਉਂਸਮੈਂਟ ਕੀਤੀ ਆ ਤੇ ਦੋਵਾਂ ਪਾਰਟੀਆਂ ਦੇ ਵਿੱਚ ਹੀ ਲੋਕਾਂ ਨੇ ਉਹਨਾਂ ਦੇ ਲਈ ਮਤਲਬ ਭਾਵੁਕਤਾ ਵੀ ਸਾਂਝੀ ਕੀਤੀ ਆ ਤੇ ਆਪਣੀ ਅਨਾਉਂਸਮੈਂਟ ਤੋਂ ਬਾਅਦ ਜਿਹੜਾ ਰਿਸਪੈਕਟ ਵੀ ਉਹਨਾਂ ਦੇ ਨਾਲ ਸਾਂਝੀ ਕੀਤੀ, ਕਿਉਂਕਿ ਬਹੁਤ ਲੰਬਾ ਸਮਾਂ ਉਹਨਾਂ ਨੇ ਇੱਥੇ ਰਹੇ ਆ।
ਸੋ ਮਿਚ ਮਕੈਨਲ ਇਹ ਫਰਵਰੀ 20 1942 ਦੇ ਵਿੱਚ ਇਹਨਾਂ ਦਾ ਜਨਮ ਹੋਇਆ ਸੀ। ਅਮਰੀਕਾ ਦੇ ਰਾਜਨੀਤੀ ਦੇ ਵਿੱਚ ਇਹ ਆਏ ਆ, ਰਿਟਾਇਰਡ ਅਟਾਰਨੀ ਆ ਤੇ ਲਗਭਗ ਇਹਨਾਂ ਨੇ ਸੈਨੇਟ ਮਾਈਨੋਰਿਟੀ ਲੀਡਰ 2021 ਤੋਂ ਲੈ ਕੇ ਹੁਣ ਤੱਕ ਇਹ ਸੀਗੇ ਤੇ ਸੀਨੀਅਰ ਯੂਨਾਈਟਿਡ ਸਟੇਟ ਸੈਨੇਟਰ ਰਹੇ ਆ ਆਪਣੇ ਕੈਂਟਕੀ ਤੋਂ 1985 ਤੋਂ ਲੈ ਕੇ ਹੁਣ ਤੱਕ। ਉਹਦੇ ਤੋਂ ਪਹਿਲਾਂ ਇਹਨਾਂ ਨੇ ਮਾਈਨੋਰਿਟੀ ਲੀਡਰ 2007 ਤੋਂ ਲੈ ਕੇ 15 ਸਰਵ ਕੀਤਾ, ਮੈਜੋਰਿਟੀ ਲੀਡਰ ਵਜੋਂ 2015 ਤੋਂ ਲੈ ਕੇ 21 ਤੱਕ ਤੇ ਮੈਜੋਰਿਟੀ ਦੇ ਵਿੱਚ ਇਹ 2003 ਤੋਂ ਲੈ ਕੇ 7 ਤੱਕ ਰਹੇ ਆ। ਮਕਨਲ ਜਿਹੜੇ ਆ ਇਹ ਲੀਡਰ ਰਹੇ ਆ ਸਟੇਟ ਰਿਪਬਲਿਕਨ ਕਾਨਫਰੰਸ ਦੇ 2007 ਤੋਂ ਲੈ ਕੇ ਹੁਣ ਤੱਕ ਤੇ ਇਹ ਸਭ ਤੋਂ ਲੰਬੀ ਜਿਹੜੀ ਇਹਨਾਂ ਦੀ ਸੈਨੇਟ ਪਾਰਟੀ ਲੀਡਰ ਵਜੋਂ US history ਦੇ ਵਿੱਚ ਇਹਨਾਂ ਦਾ ਨਾਂ ਰਿਹਾ ਆ। ਮਕਨਲ ਪਹਿਲੀ ਵਾਰ ਇਹਨਾਂ ਨੇ ਸਰਵ ਕੀਤਾ ਸੀ as a deputy United States Assistant Attorney General ਵਜੋਂ। ਪ੍ਰੈਜ਼ੀਡੈਂਟ ਉਸ ਵੇਲੇ ਜਿਹੜੇ ਸੀਗੇ ਆਪਣੇ ਗਿਫੋਰਡ ਸੀਗੇ 1974 ਤੋਂ ਲੈ ਕੇ 75 ਤੱਕ ਤੇ ਮੁੜ ਕੇ ਇਹਨਾਂ ਨੇ ਜੈਫਰਸਨ ਕਾਉਂਟੀ ਦੇ ਵਿੱਚ ਜੱਜ ਐਗਜ਼ੀਕਿਊਟਿਵ ਵਜੋਂ 1977 ਦੇ ਵਿੱਚ ਤੇ 1984 ਤੱਕ ਆਪਣੀ ਹੋਮ ਸਟੇਟ ਕੰਟੱਕੀ ਦੇ ਵਿੱਚ ਇਹਨਾਂ ਨੇ ਸਰਵ ਕੀਤਾ। ਬਹੁਤ ਅਹੁਦਿਆਂ ਦੇ ਉੱਤੇ ਤੇ ਬਹੁਤ ਲੰਬਾ ਇਹਨਾਂ ਦਾ ਰਾਜਨੀਤੀ ਦਾ ਸਫ਼ਰ ਆ। ਇਹ ਪਹਿਲੀ ਵਾਰ 1984 ਦੇ ਵਿੱਚ US senate ਦੇ ਲਈ ਇਲੈਕਟ ਹੋਏ ਸੀਗੇ ਤੇ ਦੂਜੇ ਇਹ ਕੈਂਟਕੀਅਨ ਸੀਗੇ ਜਿਨ੍ਹਾਂ ਨੇ ਪਾਰਟੀ ਲੀਡਰ ਵਜੋਂ ਸੈਨੇਟ ਦੇ ਵਿੱਚ ਸਰਵ ਕੀਤਾ। 1998 ਤੋਂ ਲੈ ਕੇ 2000 ਤੱਕ ਜਿਹੜਾ ਇਲੈਕਸ਼ਨ ਸਾਈਕਲ ਸੀਗਾ, ਉਹਦੇ ਵਿੱਚ ਚੇਅਰਮੈਨ ਰਹੇ ਆ ਨੈਸ਼ਨਲ ਰਿਪਬਲਿਕਨ ਜਿਹੜੀ ਸੈਨੇਟੋਰੀਅਲ ਕਮੇਟੀ ਦੇ ਤੇ ਮੈਜੋਰਿਟੀ ਜਿਹੜੇ ਸੀਗੇ ਇਹ ਬਿੱਲ ਫਸਟ 108th Congress ਦੇ ਵਿੱਚ ਤੇ ਮੁੜ ਕੇ ਇਲੈਕਟ ਹੋਏ ਸੀ 2004 ਦੇ ਵਿੱਚ, ਨਵੰਬਰ 2006 ਦੇ ਵਿੱਚ ਫੇਰ ਇਲੈਕਟ ਹੋਏ ਸੀ। ਸੋ ਸੈਨੇਟ ਮਾਈਨੋਰਿਟੀ ਲੀਡਰ ਮਿਚ ਮਕਨਲ ਜਿਹੜੇ ਕੰਟਕੀ ਤੋਂ ਆ, ਉਹਨਾਂ ਨੇ ਸਟੈਪ ਡਾਊਨ ਕਰਨ ਦਾ ਫੈਸਲਾ ਕਰ ਲਿਆ ਲੀਡਰਸ਼ਿਪ ਪੋਜੀਸ਼ਨ ਤੋਂ ਕਿ ਨਵੰਬਰ ਦੇ ਵਿੱਚ ਮੈਂ ਚਲੇ ਜਾਣਾ। ਅੱਜ ਬੁੱਧਵਾਰ ਉਹਨਾਂ ਨੇ ਅਨਾਉਂਸਮੈਂਟ ਕੀਤੀ ਆ। ਇਹਦੇ ਨਾਲ ਇੱਕ ਬਹੁਤ ਸ਼ਾਨਦਾਰ ਜਿਹੜਾ ਟੈਨਿਓਰ ਸੀ, ਸ਼ਾਨਦਾਰ ਕੀ, ਲੌਂਗੈਸਟ ਸਰਵਿੰਗ ਸੈਨੇਟ ਲੀਡਰ, ਸਭ ਤੋਂ ਜ਼ਿਆਦਾ ਅਮਰੀਕਨ ਇਤਿਹਾਸ ਦੇ ਵਿੱਚ ਲੰਬਾ ਸਮਾਂ ਕੰਮ ਕਰਨ ਵਾਲੇ ਵਿਅਕਤੀ ਰਹੇ ਨੇ। ਇਹਦੇ ਨਾਲ ਇੱਕ ਮਤਲਬ ਯੁੱਗ ਦਾ ਅੰਤ ਅੱਜ ਅਮਰੀਕਨ ਪੋਲਿਟਿਕਸ ਦੇ ਵਿੱਚ ਹੋਇਆ ਆ ਤੇ ਕਈ ਦਹਾਕਿਆਂ ਤੋਂ ਇਹ ਸੈਨੇਟ ਦੇ ਵਿੱਚ ਸੀਗੇ ਤੇ ਮਤਲਬ ਜਿਹੜੀ ਫੈਡਰਲ ਜੁਡੀਸ਼ਰੀ ਆ ਤੇ ਹੋਰ ਸਾਰਾ ਕੁਝ ਉਹਨੂੰ ਰੀਸ਼ੇਪ ਕਰਨ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਸੀ। ਅਮਰੀਕਾ ਦੇ ਵਿੱਚ ਇਹ ਇੱਕ ਕਾਫੀ ਜਿਹੜੀ ਵੱਡੀ ਘਟਨਾ ਇਸ ਵੇਲੇ ਦੱਸੀ ਜਾ ਰਹੀ ਹੈ। ਅਗਲੀ ਗੱਲਬਾਤ ਦੋਸਤੋ ਇਸ ਵੇਲੇ ਹੈਗੀ ਆ ਕਿ ਜਿਹੜੇ ਅਮਰੀਕਾ ਦੇ ਵਿੱਚ ਅਮੀਰਾਂ ਦੀ ਗਿਣਤੀ ਵੱਧ ਰਹੀ ਆ, ਕਿ ਜਿਹੜੇ ਅਮੀਰ ਨੇ ਦੁਨੀਆ ਦੇ ਸਭ ਤੋਂ ਵੱਧ ਅਮੀਰ ਅਮਰੀਕਾ ਦੇ ਵਿੱਚ ਨੇ। ਇਹ ਗੱਲ ਨੂੰ ਅਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ, ਜਦੋਂ ਕਿ ਸਭ ਤੋਂ ਪਹਿਲਾਂ ਉਹ ਜਿਹੜਾ ਬਰਨਾਰਡ ਐਰਨੀਓ ਫੈਮਿਲੀ ਆ ਫਰਾਂਸ ਦੀ, ਜਿਹੜੀ ਸਭ ਤੋਂ ਵੱਧ ਅਮੀਰ ਮੰਨੀ ਜਾਂਦੀ ਆ, 231 ਬਿਲੀਅਨ ਦੇ ਨੇੜੇ ਤੇੜੇ ਉਹਨਾਂ ਦੀ ਜਿਹੜੀ ਨੈਟਵਰਥ ਆ। ਦੂਜੇ ਨੰਬਰ ਦੇ ਉੱਤੇ ਐਲੋਨ ਮਸਕ ਆਉਂਦੇ ਆ, 211 ਬਿਲੀਅਨ ਦੇ ਨੇੜੇ ਤੇੜੇ ਨੈਟਵਰਥ ਆ। ਤੀਜੇ ਨੰਬਰ ਦੇ ਉੱਤੇ ਜੈਫ ਬੇਜੋਸ ਆਉਂਦੇ ਆ, 195 ਬਿਲੀਅਨ, ਫਿਰ ਮਾਰਕ ਜ਼ਕਰਬਰਗ ਆ, ਫਿਰ ਲੈਰੀ ਐਲਿਸਨ ਆ, ਤੇ ਫਿਰ ਵਾਰਨ ਬਫੇ ਆ, ਫਿਰ ਬਿਲ ਗੇਟਸ ਆ, ਫਿਰ ਸਟੀਵ ਬੈਲਮਰ ਆ, ਫਿਰ ਲੈਰੀ ਪੇਜ ਆ, ਤੇ 10ਵੇਂ ਨੰਬਰ ਦੇ ਉੱਤੇ ਇੰਡੀਆ ਦੇ ਮੁਕੇਸ਼ ਅੰਬਾਨੀ ਦਾ ਨਾਮ ਆਉਂਦਾ 113 ਬਿਲੀਅਨ ਦੀ ਨੈਟਵਰਥ ਦੇ ਨਾਲ। ਹੁਣ ਜਿਹੜਾ ਰੌਲਾ ਇਹ ਆ ਵੀ ਅਮਰੀਕਾ ਦੇ ਵਿੱਚ ਜਿਹੜੀ ਟੌਪ 1% ਦੇ ਵਿੱਚ ਆਉਣ ਦੇ ਲਈ ਤੁਹਾਡੇ ਕੋਲ ਕਿੰਨਾ ਕੁ ਪੈਸਾ ਚਾਹੀਦਾ। ਦੱਸਿਆ ਜਾ ਰਿਹਾ ਕਿ 5.8 ਮਿਲੀਅਨ ਨੈਟਵਰਥ ਤੁਹਾਨੂੰ ਕਲੱਬ ਜੁਆਇਨ ਕਰਨ ਦੇ ਲਈ ਚਾਹੀਦੀ ਆ, ਜਿਹੜਾ ਨਵਾਂ ਡਾਟਾ ਰਿਲੀਜ਼ ਕੀਤਾ ਗਿਆ। ਇਹਦੇ ਵਿੱਚ 15% ਅਪ ਦੱਸਿਆ ਜਾ ਰਿਹਾ 5.1 ਮਿਲੀਅਨ ਥ੍ਰੈਸ਼ਹੋਲਡ ਜਿਹੜਾ ਇੱਕ ਸਾਲ ਪਹਿਲਾਂ ਸੀ, ਹੁਣ 5.8 ਮਿਲੀਅਨ ਦਾ ਥ੍ਰੈਸ਼ਹੋਲਡ ਇਸ ਵੇਲੇ ਆ ਗਿਆ ਆ। ਜਿਹੜੀ ਰਿਸਰਚ ਇਸ ਵੇਲੇ ਸਾਹਮਣੇ ਆਈ ਆ 2024 ਦੇ ਲਈ, ਜਿਹੜੀ ਵੈਲਥ ਰਿਪੋਰਟ ਜਿਹੜੀ ਡੇਲੀ ਮੇਲ ਨੇ ਲਈ ਹੈ, 2022 ਦੇ ਵਿੱਚ ਪਹਿਲਾ ਸਾਲ ਸੀ ਜਦੋਂ ਨਾਈਟ ਫਰੈਂਕ ਨੇ ਸਟੱਡੀ ਕੈਰੀ ਆਊਟ ਕੀਤੀ ਸੀ, ਸਟੱਡੀ ਕੀਤੀ ਸੀ ਕਿ ਥ੍ਰੈਸ਼ਹੋਲਡ ਜਿਹੜਾ 1% ਸਟੇਟਸ ਦੇ ਲਈ 4.4 ਮਿਲੀਅਨ ਸੀ, ਜਿਹੜਾ ਕਿ ਹੁਣ ਵੱਧ ਕੇ 5.8 ਮਿਲੀਅਨ ਹੋ ਚੁੱਕਾ ਆ। ਸੋ ਐਲੀਟ ਸਟੇਟਸ ਜਿਹੜਾ ਡਿਸਕਸ ਕੀਤਾ ਜਾਂਦਾ ਜਾਂ ਉਸ ਕਿਸਮ ਦਾ 2008 ਦੇ ਫਾਈਨੈਂਸ਼ੀਅਲ ਕ੍ਰਾਈਸਿਸ ਦੇ ਵਿੱਚ ਤੇ ਨਵਾਂ 5.8 ਮਿਲੀਅਨ ਦਾ ਜਿਹੜਾ ਇਹ ਥ੍ਰੈਸ਼ਹੋਲਡ ਆ, ਉਹ ਅਜੇ ਵੀ ਜਿਹੜਾ ਇੱਕ ਉਸ ਤਰੀਕੇ ਦੇ ਨਾਲ ਦੱਸਿਆ ਜਾ ਰਿਹਾ ਅਲਟਰਾ ਵੈਲਥੀ ਬਿਲੀਅਨਰਸ ਦੇ ਵਿੱਚ। ਜਿਹੜੀ ਆਹ ਬੁੱਧਵਾਰ ਤੱਕ ਅੱਜ ਐਲੋਨ ਮਸਕ ਜਿਹੜੇ ਆ ਉਹ ਰਿਚੈਸਟ ਪਰਸਨ ਦੁਨੀਆ ਦੇ ਵਿੱਚ ਮੰਨੇ ਗਏ ਆ, ਬਲੂਮਬਰਗ ਜਿਹੜੀ ਬਿਲੀਅਨਰੀ ਇੰਡੈਕਸ ਆ ਉਹਦੇ ਹਿਸਾਬ ਦੇ ਨਾਲ, ਤੇ ਨੈਟਵਰਥ ਉਹਨਾਂ ਦੀ 213 ਬਿਲੀਅਨ ਡਾਲਰ ਦੱਸੀ ਗਈ ਆ, ਜਿਹੜੀ ਕਿ 36,000 ਗੁਣਾ ਜ਼ਿਆਦਾ ਆ ਜਿਹੜੀ ਨਵੀਂ 1% ਕੱਟ ਆਫ US ਦੇ ਵਿੱਚ ਹੈਗੀ। ਮਤਲਬ 1% ਦੇ ਵਿੱਚ ਜਾਣ ਦੇ ਲਈ ਤੁਹਾਡੇ ਕੋਲ 5.8 ਮਿਲੀਅਨ ਡਾਲਰ, ਤੇ ਕਿੱਥੇ ਜਿਹੜੀ ਉਹ 1% ਦੇ ਵਿੱਚ ਤਾਂ ਹੁਣ ਐਲੋਨ ਮਸਕ ਵੀ ਆਉਂਦਾ, ਉਹ ਐਲੋਨ ਮਸਕ ਨਾਲੋਂ ਇਹ 1 ਮਿਲੀਅਨ ਦਾ ਫਰਕ ਬਹੁਤ, 1% ਦਾ ਫਰਕ ਬਹੁਤ। ਐਲੋਨ ਮਸਕ ਦੇ ਕੋਲ 213 ਬਿਲੀਅਨ ਡਾਲਰ ਦੀ ਵਰਥ ਆ, ਮਤਲਬ 36,000 ਗੁਣਾ ਜ਼ਿਆਦਾ। ਅਮਰੀਕਾ ਦੇ ਜਿਹੜੇ ਟੌਪ 1% ਆ ਉਹਨਾਂ ਨਾਲੋਂ ਵੀ 36,000 ਗੁਣਾ ਜ਼ਿਆਦਾ ਜਿਹੜੀ ਧਨ ਦੌਲਤ ਉਹਦੇ ਕੋਲ ਦੱਸੀ ਗਈ ਆ, ਕੈਪੀਟਲ ਇੰਨੀ ਉਹਦੇ ਕੋਲ ਆ। ਤੇ ਦੁਨੀਆ ਦੇ ਵਿੱਚ ਐਸੇ ਤਰੀਕੇ ਦੇ ਨਾਲ ਜਿਹੜੀ ਥ੍ਰੈਸ਼ਹੋਲਡ ਸਟੇਟਸ ਆ ਉਹ ਦੱਸਿਆ ਜਾਂਦਾ ਕਿ ਉਹ 12.9 ਮਿਲੀਅਨ ਡਾਲਰ US ਆ। ਸੋ ਜਿਹੜੀਆਂ ਇਹ ਲਗਾਤਾਰ ਜਿਹੜੀਆਂ ਸਮੀਕਰਨਾਂ ਆ ਇਹ ਬਦਲਦੀਆਂ ਰਹਿੰਦੀਆਂ। ਜਿਹੜਾ ਡਾਟਾ ਦੱਸਿਆ ਜਾਂਦਾ ਕਿ ਜਿਹੜੇ ਦੁਨੀਆ ਦੇ ਸਭ ਤੋਂ ਅਮੀਰ ਤੇ ਸਭ ਤੋਂ ਗਰੀਬ ਦੇਸ਼ ਆ, ਉਹਨਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਫਰਕ ਆ ਤੇ ਕਿੱਦਾਂ ਦੁਨੀਆ ਦੀ ਬਹੁਤਾ ਜਿਹੜਾ ਧਨ ਦੌਲਤ ਆ ਉਹ ਸਿਰਫ ਕੁਝ ਲੋਕਾਂ ਦੇ ਕੋਲ ਹੈਗੇ ਆ, ਤੇ ਜਿਹੜੇ ਚਾਰ ਸਭ ਤੋਂ ਅਮੀਰ ਬੰਦੇ ਆ ਅਮਰੀਕਾ ਦੇ ਵਿੱਚ, 500 ਬਿਲੀਅਨ ਦੇ ਨੇੜੇ 2023 ਦੇ ਵਿੱਚ ਉਹਨਾਂ ਦੇ ਵਿੱਚ ਸੀਗਾ, ਤੇ ਜਿਹੜੀ ਉਹਨਾਂ ਦੀ ਵਰਥ ਆ ਕਲੈਕਟਿਵਲੀ 4.5 ਟ੍ਰਿਲੀਅਨ ਦੱਸੀ ਜਾ ਰਹੀ ਆ। ਸੋ ਇਹਦੇ ਬਾਰੇ ਕੁਝ ਅੰਕੜੇ ਹੋਰ ਆਏ ਆ, ਜਿਹਦੇ ਵਿੱਚ ਕਿ ਉਹ ਥ੍ਰੈਸ਼ਹੋਲਡ ਜਿਹੜਾ 1% ਦੇ ਲਈ ਉੱਤੇ ਜਾਂਦਾ ਦੱਸਿਆ ਜਾ ਰਿਹਾ। ਇਲੈਕਸ਼ਨ ਨਵੰਬਰ ਦੇ ਵਿੱਚ ਆ ਰਾਸ਼ਟਰਪਤੀ ਦੀ, ਉਹਦੇ ਤੋਂ ਪਹਿਲਾਂ ਰਾਸ਼ਟਰਪਤੀ ਦੇ ਉਮੀਦਵਾਰਾਂ ਦੀ ਚੋਣ ਹੋਣੀ ਆ। ਦੋ ਹੀ ਉਮੀਦਵਾਰ ਇਸ ਵੇਲੇ ਬਹੁਤ ਚਰਚਾ ਦੇ ਵਿੱਚ ਆ, ਰਿਪਬਲਿਕਨ ਵੱਲੋਂ ਡੋਨਾਲਡ ਟਰੰਪ ਤੇ ਜਿਹੜੇ ਡੈਮੋਕਰੇਟਸ ਆ ਉਹਨਾਂ ਵੱਲੋਂ ਜੋ ਬਾਇਡਨ। ਪ੍ਰਾਇਮਰੀਜ਼ ਹੋ ਰਹੀਆਂ ਆ, ਪਿਛਲੇ ਸਮੇਂ ਤੋਂ ਸ਼ੁਰੂ ਹੋਈਆਂ, ਹਜੇ ਕੁਝ ਮਹੀਨੇ ਹੋਰ ਚੱਲਣੀਆਂ। ਪ੍ਰਾਇਮਰੀਜ਼ ਹੋ ਰਹੀਆਂ, ਆਪਣੇ ਕੌਕਸਸ ਹੋ ਰਹੇ ਆ, ਫਿਰ ਜਿਹੜੀਆਂ ਉਹਨਾਂ ਦੇ ਵਿੱਚ ਜਿਹੜਾ ਮਤਲਬ ਉਹਨਾਂ ਨੇ ਇਹੀ ਆ ਕਿ ਡੈਲੀਗੇਟ ਚੁਣ ਕੇ ਤੇ ਉਹਨਾਂ ਨੇ ਆਪਣਾ ਉਮੀਦਵਾਰ, ਜਿਹੜੇ ਰਿਪਬਲਿਕਨ ਆ, ਰਿਪਬਲਿਕਨ ਨੇ ਆਪਣਾ ਉਮੀਦਵਾਰ ਚੁਣਨਾ ਆ, ਡੈਮੋਕਰੇਟਸ ਨੇ ਆਪਣਾ ਉਮੀਦਵਾਰ ਚੁਣਨਾ ਆ। ਬਹੁਤ ਵੱਡੀ ਲਿਸਟ ਉਧਰ ਸੀਗੀ, ਛੋਟੀ ਜਿਹੀ ਲਿਸਟ ਡੈਮੋਕਰੇਟ ਵਾਲੇ ਪਾਸੇ ਸੀਗੀ। ਮਿਸ਼ੀਗਨ ਦੇ ਵਿੱਚ ਹੁਣ ਕੱਲ੍ਹ ਪ੍ਰਾਇਮਰੀਜ਼ ਪੂਰੀਆਂ ਹੋਈਆਂ, ਉੱਥੇ ਜੋ ਬਾਇਡਨ ਤੇ ਡੋਨਾਲਡ ਟਰੰਪ ਦੋਵੇਂ ਜਿੱਤ ਗਏ। ਬਾਇਡਨ ਨੇ ਜਿਹੜੇ ਮੇਨ ਡੈਮੋਕ੍ਰੈਟਿਕ ਅਪੋਨੈਂਟ ਸੀਗੇ ਉਹਨਾਂ ਨੂੰ ਡਿਫੀਟ ਕੀਤਾ, ਤੇ ਜਿਹੜੀਆਂ ਕਾਫੀ ਇੱਕ ਵੱਡਾ ਨੰਬਰ ਜਿਹੜਾ ਅਨਕਮਿਟਡ ਵੋਟਸ ਦਾ ਸੀਗਾ, ਜਿਹੜਾ ਕਿ ਬਾਇਡਨ ਦੇ ਲਈ ਡਿਸਸੈਟਿਸਫੈਕਸ਼ਨ ਕਹਿੰਦੇ, ਜਿਹੜੇ ਬਾਇਡਨ ਤੋਂ ਖੁਸ਼ ਨਹੀਂ ਆ, ਮਤਲਬ ਬਾਇਡਨ ਦੇ ਕੋਲੀਸ਼ਨ ਦੇ ਵਿੱਚ ਹੀ ਲੋਕ ਬਾਇਡਨ ਦੇ ਨਾਲ ਖੁਸ਼ ਨਹੀਂ ਆ। ਜਿਹੜੇ ਡੋਨਾਲਡ ਟਰੰਪ ਆ ਉਹ ਪਹਿਲੀਆਂ ਰਿਪਬਲਿਕਨ ਪ੍ਰਾਇਮਰੀ ਦੇ ਵਿੱਚ ਜਿੱਤੇ ਆ, ਜਿੱਦਾਂ ਕਿ ਮਿਸ਼ੀਗਨ ਦੇ ਵਿੱਚ ਇੱਥੇ ਵੀ ਆ, ਇੱਥੇ ਬੜੀ ਸਟਰੋਂਗ ਸਪੋਰਟ ਉਹਨਾਂ ਨੂੰ ਮਿਲੀ ਆ। ਬਹੁਤ ਸਾਰੇ ਜਿਹੜੇ ਰਿਪਬਲਿਕਨ ਵੋਟਰ ਆ, ਭਾਵੇਂ ਕਿ ਬਹੁਤ ਸਾਰੇ ਚੈਲੰਜ ਉਹਨਾਂ ਦੇ ਸਾਹਮਣੇ ਆਏ ਆ, ਕੁਛ ਜਿਹੜੇ ਕਾਲਜ ਐਜੂਕੇਟਰ ਗਰੁੱਪ ਸੀਗੇ ਉਹਨਾਂ ਦੇ, ਨਿੱਕੀ ਹੇਲੀ ਇੱਕ ਚੈਲੰਜ ਆ ਟਰੰਪ ਦੇ ਲਈ, ਤੇ ਉਹ ਵੀ ਕੈਂਪੇਨ ਦੇ ਵਿੱਚ ਲਗਾਤਾਰ ਡਟੇ ਆ, ਹਜੇ ਤੱਕ ਕੈਂਪੇਨ ਦੇ ਵਿੱਚੋਂ ਬਾਹਰ ਨਹੀਂ ਹੋਏ, ਤੇ ਫੰਡ ਰੇਜ਼ਿੰਗ ਸਕਸੈਸ ਉਹਨਾਂ ਦੀ ਚੱਲ ਰਹੀ ਆ। ਬਾਇਡਨ ਦੀ ਕੈਂਪੇਨ ਜਿਹੜੀ ਆ ਉਹ ਫਾਈਨੈਂਸ਼ੀਅਲੀ ਕਾਫੀ ਸਟਰੋਂਗ ਆ, ਤੇ ਦੂਜੇ ਪਾਸੇ ਡੋਨਾਲਡ ਟਰੰਪ ਨੂੰ ਜਿਹੜੇ ਲੀਗਲ ਚੈਲੰਜਸ ਦਾ ਕਾਫੀ ਸਾਹਮਣਾ ਕਰਨਾ ਪੈ ਰਿਹਾ, ਤੇ ਜਿਹਦਾ ਇੰਪੈਕਟ ਇਹਨਾਂ ਦੀ ਨੋਮੀਨੇਸ਼ਨ ਦੇ ਉੱਤੇ ਆਉਣ ਵਾਲੇ ਸਮੇਂ ਦੇ ਵਿੱਚ ਪੈਣਾ ਹੈ। ਸੋ ਹੁਣ ਆਹ ਸੁਪਰ ਜਿਹੜੀ ਆਪਣੇ ਹੋਣੀ ਆ ਇਹ 5 ਮਾਰਚ ਨੂੰ, ਉਸ ਦਿਨ ਨੂੰ ਜਿਹੜੀਆਂ ਬਹੁਤ ਜ਼ਿਆਦੀਆਂ ਜਿਹੜਾ ਸੁਪਰ ਟਿਊਜ਼ਡੇ ਕਹਿੰਦੇ ਆ ਜਿਹਨੂੰ, ਕਾਫੀ ਸਟੇਟਾਂ ਦੇ ਵਿੱਚ ਇਲੈਕਸ਼ਨ ਹੋਣੀ ਆ। ਇਲੈਕਸ਼ਨ ਦਾ ਮਤਲਬ ਜਿਹੜੀ ਪ੍ਰਾਇਮਰੀਜ਼ ਦੇ ਲਈ ਹੋਣੀ ਆ, ਤੇ ਉਹਦੇ ਤੋਂ ਬਾਅਦ ਫਿਰ ਲਗਭਗ ਨਤੀਜਾ ਸਾਫ਼ ਹੋ ਜਾਂਦਾ। ਸੋ ਅਜੇ ਤੱਕ ਲਗਭਗ ਜਿਹੜਾ ਨਤੀਜਾ ਹੀ ਇੱਥੇ ਹੀ ਸਾਫ਼ ਹੀ ਮੰਨਿਆ ਜਾ ਰਿਹਾ ਕਿ ਰਿਪਬਲਿਕਨ ਪਾਸਿਓਂ ਜਿਹੜੇ ਡੋਨਾਲਡ ਟਰੰਪ ਤੇ ਡੈਮੋਕਰੇਟਸ ਵੱਲੋਂ ਜੋ ਬਾਇਡਨ ਉਮੀਦਵਾਰ ਮੰਨੇ ਜਾ ਰਹੇ ਆ। ਅਗਲੀ ਗੱਲਬਾਤ ਦੋਸਤੋ ਇੱਕ ਅਮਰੀਕਾ ਦੇ ਸੰਵਿਧਾਨਕ ਆਰਥਿਕ ਸੰਕਟ ਦੀ, ਜਿਹਦੀ ਡੈਡਲਾਈਨ ਆ ਸ਼ਨੀਵਾਰ ਆ, ਤੇ ਸ਼ਨੀਵਾਰ ਤੋਂ ਬਾਅਦ ਕੁਝ ਵੀ ਹੋ ਸਕਦਾ ਹੈ। ਹਾਲਾਂਕਿ ਇਹਦੇ ਬਾਰੇ ਜਿਹੜੇ ਰਾਸ਼ਟਰਪਤੀ ਬਾਇਡਨ ਨੇ ਉਹ ਕਾਫੀ ਜ਼ਿਆਦਾ ਆਸਵੰਦ ਨੇ ਕਿ ਹਾਊਸ ਦੇ ਵਿੱਚ ਉਹਨਾਂ ਨੂੰ ਸਪੋਰਟ ਮਿਲ ਜਾਣੀ ਆ। ਜਿਹੜੇ ਕਾਂਗਰੈਸ਼ਨਲ ਲੀਡਰਸ ਆ ਉਹ ਕੰਮ ਕਰ ਰਹੇ ਆ ਇੱਕ ਡੀਲ ਦੇ ਉੱਤੇ ਤਾਂ ਕਿ ਇਸ ਗਵਰਨਮੈਂਟ ਸ਼ਟਡਾਊਨ ਤੋਂ ਬਚਿਆ ਜਾ ਸਕੇ। ਬੜੇ ਆਪਟੀਮਿਸਟਿਕ ਨੇ ਇਸ ਮਾਮਲੇ ਦੇ ਵਿੱਚ, ਆਸ਼ਾਵਾਦੀ ਨੇ ਜਿਹੜਾ ਲੈਜਿਸਲੇਸ਼ਨ ਪਾਸ ਕਰਨ ਦੇ ਲਈ ਕਿ ਸਰਕਾਰ ਨੂੰ ਫੰਡਿੰਗ ਦਿੱਤੀ ਜਾ ਸਕੇ, ਸਰਕਾਰ ਨੂੰ ਪੈਸਾ ਧੇਲਾ ਦਿੱਤਾ ਜਾ ਸਕੇ। ਪਰ ਹਜੇ ਵੀ ਜਿਹੜੀ ਅਸਹਿਮਤੀ ਆ, ਕੁਛ ਜਿਹੜੇ ਪੈਸਾ ਖਰਚਣਾ ਕਿੱਥੇ ਆ, ਇਸ ਮਾਮਲੇ ਨੂੰ ਲੈ ਕੇ ਅਜੇ ਵੀ ਅਸਹਿਮਤੀ ਆ, ਜਾਂ ਜਿਹੜੇ ਪਾਲਿਸੀ ਮੈਟਰ ਨੇ ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਹਲੇ ਗੱਲਬਾਤ ਨਹੀਂ ਬਣ ਰਹੀ। ਹੋ ਕੀ ਲਿਆ ਇਹਦੇ ਵਿੱਚ? ਜਿਹੜੀ ਅਰਜੈਂਸੀ ਆ, ਜਿਹੜੀ ਕਾਹਲ ਆ, ਜਿਹੜੀ ਲੋੜ ਆ ਇਸ ਵੇਲੇ ਕਿ ਯੂਕਰੇਨ ਨੂੰ ਇਸ ਵੇਲੇ ਮਦਦ ਦੀ ਲੋੜ ਆ, ਉਧਰਲੇ ਪਾਸੇ ਰੂਸ ਦੇ ਨਾਲ ਉਹਦੀ ਲੜਾਈ ਚੱਲ ਰਹੀ ਹੈ ਤੇ ਅਮਰੀਕਾ ਹੀ ਉਹਦੀ ਵੱਡੀ ਮਦਦ ਕਰ ਰਿਹਾ, ਤੇ ਜੇ ਇਹ ਮਦਦ ਨਹੀਂ ਕਰਦਾ ਤੇ ਫਿਰ ਉਹ ਜਲਦੀ ਗੋਡੇ ਟੇਕ ਦੂਗਾ। ਇਹ ਮਦਦ ਕਰੂਗਾ ਤੇ ਸਰਕਾਰ ਮਦਦ ਕਰੂਗੀ, ਰਾਸ਼ਟਰਪਤੀ ਜੋ ਬਾਇਡਨ ਮਦਦ ਕਰਨ ਲਈ ਤਿਆਰ ਆ, ਪਰ ਉਹਨਾਂ ਨੂੰ ਥੱਲਿਓਂ ਹਾਊਸ ਤੋਂ ਪ੍ਰਵਾਨਗੀ ਲੈਣੀ ਪੈਂਦੀ ਹੈ। ਹਾਊਸ ਦੇ ਵਿੱਚ ਉਹਨਾਂ ਦੀ ਮੈਜੋਰਟੀ ਨਹੀਂ ਆ, ਉਹਨਾਂ ਨੂੰ ਦੂਜਿਆਂ ਦੇ ਉੱਤੇ ਡਿਪੈਂਡ ਕਰਨਾ ਪੈਂਦਾ। ਤੇ ਦੂਜਾ ਹੈਗਾ ਕਿ ਸਿਚੁਏਸ਼ਨ ਇਸ ਵੇਲੇ ਇਸ ਤਰ੍ਹਾਂ ਦੀ ਬਣੀ ਆ ਰਸ਼ੀਆ ਦੇ ਵਿੱਚ ਤੇ ਇਹਨਾਂ ਦੀ ਪਾਰਟਿਕੂਲਰਲੀ ਰਿਪਬਲਿਕਨ ਦੀ ਹਾਊਸ ਦੇ ਵਿੱਚ ਥੋੜਾ ਜਿਹਾ ਐਡੀਸ਼ਨਲ ਫੰਡ ਯੂਕਰੇਨ ਨੂੰ ਦੇਣ ਦੇ ਵਿੱਚ ਹੈਜ਼ੀਟੇਟ ਕਰ ਰਹੇ ਆ, ਥੋੜਾ ਜਿਹਾ ਰੁਕ ਰਹੇ ਆ। ਡਿਸਕਸ਼ਨ ਇਹ ਵੀ ਆ ਕਿ ਜਿਹੜੀ ਇਜ਼ਰਾਈਲ ਨੂੰ ਏਡ ਦੇਣੀ ਆ, ਜਿਹੜੀ ਦੂਜੇ ਪਾਲਿਸੀ ਇਸ਼ੂ ਆ ਉਹਨਾਂ ਦੇ ਉੱਤੇ ਵੀ ਡਿਸਕਸ਼ਨ ਹੋਣੀ ਆ, ਜਿਹੜੀ ਡਿਸਕਸ਼ਨ ਹੋਣੀ ਆ। ਭਾਵੇਂ ਇਹਨਾਂ ਸਾਰੇ ਚੈਲੰਜਸ ਦੇ ਬਾਵਜੂਦ ਐਫਰਟ ਆ ਕਿ ਇਹਨੂੰ ਜਿਹੜਾ ਸ਼ਟਡਾਊਨ ਆ ਇਹਨੂੰ ਰੋਕਿਆ ਜਾ ਸਕੇ। ਜਿਹੜੀ ਨੈਗੋਸ਼ੀਏਸ਼ਨ ਆ ਉਹ ਇਸ ਵੇਲੇ ਚੱਲ ਰਹੀ ਆ ਕਿ ਪ੍ਰੈਜ਼ੀਡੈਂਟ ਬਾਇਡਨ ਤੇ ਕਾਂਗਰੈਸ਼ਨਲ ਲੀਡਰਸ ਲਗਭਗ ਡੀਲ ਦੇ ਨੇੜੇ ਨੇ ਤੇ ਸਰਕਾਰ ਚੱਲਦੀ ਰਹਿ ਸਕਦੀ ਆ। ਆ ਵੀਕਐਂਡ ਲੰਘੇ ਤੋਂ ਬਾਅਦ ਸਰਕਾਰ ਚੱਲਦੀ ਰਹਿ ਸਕਦੀ, ਮਤਲਬ ਕੀ ਆ? ਸਰਕਾਰ ਨੇ ਜਿੱਥੇ ਜਿੱਥੇ ਪੈਸਾ ਖਰਚਣਾ ਹੁੰਦਾ, ਉਹਨੂੰ ਪੈਸਾ ਖਰਚਣ ਦੇ ਲਈ ਥੱਲਿਓਂ ਹਾਊਸ ਦੇ ਵਿੱਚੋਂ ਪ੍ਰਵਾਨਗੀ ਲੈਣੀ ਪੈਂਦੀ ਆ। ਜੇ ਤੇ ਡੈਮੋਕ੍ਰੈਟ ਰਾਸ਼ਟਰਪਤੀ ਆ ਜੋ ਬਾਇਡਨ, ਇਹਨਾਂ ਦੀ ਮੈਜੋਰਟੀ ਹੁੰਦੀ ਤੇ ਕਿਸੇ ਦਾ ਕੋਈ ਰੌਲਾ ਨਹੀਂ, ਇਹਨਾਂ ਨੇ ਜੋ ਕਹਿਣਾ ਸੀ ਉਹੀ ਕਰੀ ਜਾਣਾ ਸੀ। ਪਰ ਹੁਣ ਜਿਹੜੀਆਂ ਮਿਡ ਟਰਮ ਹੋਈਆਂ ਸੀ 22 ਦੇ ਵਿੱਚ, ਉਹਦੇ ਵਿੱਚ ਇਹ ਜਿੱਤ ਗਏ ਸੀ, ਰਿਪਬਲਿਕਨ ਜਿਹੜੇ ਆ ਉਹ ਜਿੱਤ ਗਏ ਸੀ ਤੇ ਹਾਊਸ ਦੀ ਇੱਕ ਪੱਖ ਉਹਨਾਂ ਦੇ ਵਿੱਚ ਚਲਿਆ ਗਿਆ ਜਿਹੜਾ ਸੀਗਾ, ਤੇ ਇਹਨਾਂ ਨੂੰ ਹੁਣ ਉੱਥੇ ਉਹਦੇ ਵਿੱਚ ਕਿਤੇ ਨਾ ਕਿਤੇ ਦਿੱਕਤ ਆ ਰਹੀ ਆ ਵੀ ਉਹ ਕਿਸੇ ਗੱਲ ਨੂੰ ਹਾਂ ਵੀ ਕਰ ਸਕਦੇ ਆ, ਕਿਸੇ ਗੱਲ ਨੂੰ ਨਾ ਵੀ ਕਰ ਸਕਦੇ ਆ। ਸੋ ਹੁਣ ਇਹ ਲਗਭਗ ਇਹਦਾ ਯੂਕਰੇਨ ਨੂੰ ਏਡ ਦੇ ਮਾਮਲੇ ਦੇ ਵਿੱਚ ਸਪਲਾਈ ਲਾਈਨ ਕਰਨ ਦੇ ਲਈ ਜਿਹੜੇ ਰਸ਼ੀਆ ਦੇ ਨਾਲ ਲੜਾਈ ਦੇ ਵਿੱਚ ਕਿਤੇ ਨਾ ਕਿਤੇ ਨੇੜੇ ਪਹੁੰਚ ਚੁੱਕੇ ਆ। ਆ ਸੈਟਰਡੇ ਸ਼ਨੀਵਾਰ ਡੈਡਲਾਈਨ ਆ। ਬਾਇਡਨ ਤੇ ਜਿਹੜੇ ਲੀਡਰ ਨੇ ਹਾਊਸ ਦੇ ਵਿੱਚ ਤੇ ਸੈਨੇਟ ਦੇ ਵਿੱਚ, ਮੰਗਲਵਾਰ ਨੂੰ ਉਹਨਾਂ ਨੇ ਆਸ ਕੀਤੀ ਆ ਇਸ ਗੱਲ ਦੀ ਕਿ ਜਿਹੜਾ ਲੈਜਿਸਲੇਸ਼ਨ ਆ ਉਹ ਪਾਸ ਹੋ ਸਕਦਾ ਆ ਤੇ ਜਿਹੜੇ ਲਾ ਮੇਕਰਸ ਆ ਇਸ ਗੱਲ ਦੇ ਉੱਤੇ ਆ ਸਕਦੇ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਇਹਨਾਂ ਨੂੰ ਸਾਰੇ ਨੂੰ ਟੈਕਲ ਕੀਤਾ ਜਾ ਸਕਦਾ ਤੇ ਸਥਿਤੀ ਜਿਹੜੀ ਆ ਉਹ ਠੀਕ ਠਾਕ ਹੋ ਸਕਦੀ ਆ। ਹਾਊਸ ਸਪੀਕਰ ਨੇ ਮਾਈਕ ਜੌਨਸਨ, ਉਹਨਾਂ ਨੇ ਕਿਹਾ ਆ ਕਿ ਜਿਹੜੇ ਟੌਪ ਲੀਡਰਸ ਆ ਦੋਵਾਂ ਪਾਰਟੀਆਂ ਦੇ ਕਾਂਗਰਸ ਦੇ ਵਿੱਚੋਂ ਆਪਟੀਮਿਸਟਿਕ ਨੇ, ਮਤਲਬ ਆਸਵੰਦ ਨੇ, ਆਸ਼ਾਵਾਦੀ ਨੇ ਇਸ ਗੱਲ ਦੇ ਵਿੱਚ ਕਿ ਜਿਹੜੇ ਪਾਰਲੀਮੈਂਟ ਜਿਹੜੀ ਪਾਰਸ਼ਲ ਸ਼ਟਡਾਊਨ ਆ, ਉਹਨੂੰ ਰੋਕਣ ਦੇ ਲਈ ਜਿਹੜਾ ਇਹ ਕੁਛ ਨਾ ਕੁਛ ਕਰ ਸਕਦੇ ਆ, ਕਿਉਂਕਿ ਸੈਟਰਡੇ 12:01 ਤੇ ਰਾਤ ਜਿਹੜਾ ਸਵੇਰ ਨੂੰ ਜੇਕਰ ਇਹ ਨਹੀਂ ਹੁੰਦਾ ਤੇ ਬੜੀ ਵੱਡੀ ਜਿਹੜੀ ਸਮੱਸਿਆ ਇੱਥੇ ਆ ਸਕਦੀ ਹੈ। ਪਰ ਆਸ ਇਸ ਵੇਲੇ ਕੀਤੀ ਜਾ ਰਹੀ ਹੈ ਵੀ ਇਹ ਜਲਦੀ ਜਿਹੜੇ ਆ ਮਸਲੇ ਦਾ ਹੱਲ ਕੱਢ ਲਿਆ ਜਾਊਗਾ ਤੇ ਸਰਕਾਰ ਇਸ ਗੱਲ ਦੇ ਉੱਤੇ ਸਹਿਮਤ ਹੋ ਕੇ ਤੇ ਆਪਣੀ ਏਡ ਜਿਹੜੀ ਆ ਉਹ ਉਸੇ ਤਰੀਕੇ ਨਾਲ ਜਾਰੀ ਰੱਖ ਸਕਦੀ ਹੈ ਤੇ ਸੰਵਿਧਾਨਕ ਸੰਕਟ ਜਾਂ ਜਿਹੜਾ ਆਰਥਿਕ ਸੰਕਟ ਆ ਦੇਸ਼ ਦੇ ਵਿੱਚ, ਉਹਦੇ ਤੋਂ ਬਚਿਆ ਜਾ ਸਕਦਾ। ਅਗਲੀ ਗੱਲਬਾਤ ਦੋਸਤੋ ਰੂਸ ਦੇ ਵਿੱਚ ਆ। ਰੂਸ ਦੇ ਵਿੱਚ ਤੁਹਾਨੂੰ ਪਤਾ ਕਿ ਜਿਹੜੇ ਨਵਲਨੀ ਸੀਗੇ, ਉਹਨਾਂ ਨੂੰ ਥੋੜਾ ਚਿਰ ਪਹਿਲਾਂ ਹੀ ਆਪਾਂ ਗੱਲਬਾਤ ਕੀਤੀ ਸੀ, ਜੇਲ੍ਹ ਦੇ ਵਿੱਚ ਮੌਤ ਹੋ ਗਈ। ਆਪੋਜੀਸ਼ਨ ਦੇ ਬਹੁਤ ਵੱਡੇ ਲੀਡਰ ਸੀ ਉੱਥੇ, ਆਵਾਜ਼ ਚੱਕੀ ਸੀ ਉਹਨਾਂ ਨੇ ਤੇ ਉਹਨਾਂ ਦੀ ਮੌਤ, ਪਹਿਲਾਂ ਸਜ਼ਾ ਕੱਟ ਰਹੇ ਸੀ, ਮੌਤ ਕਾਫੀ ਚਰਚਾ ਦੇ ਵਿੱਚ ਰਹੀ ਹੈ। ਹੁਣ ਇੱਕ ਹੋਰ ਰੂਸ ਦੇ ਵਿੱਚੋਂ ਖਬਰ ਆ ਰਹੀ ਹੈ ਕਿ ਓਲੇਗ ਔਰਲੋਵ, ਰਸ਼ੀਅਨ ਐਕਟਿਵਿਸਟ ਆ, ਨੋਬਲ ਪ੍ਰਾਈਜ਼ ਮਿਲ ਚੁੱਕਾ ਇਹਨਾਂ ਨੂੰ ਤੇ ਹਿਊਮਨ ਰਾਈਟ ਆਰਗੇਨਾਈਜੇਸ਼ਨਸ ਦੇ ਨਾਲ ਕੰਮ ਕਰਦੇ ਆ। ਇਹਨਾਂ ਨੂੰ 2.5 ਸਾਲ ਦੀ ਸਜ਼ਾ ਦਿੱਤੀ ਗਈ ਆ, ਜੇਲ੍ਹ ਦੇ ਵਿੱਚ ਨੇ, ਕਿਉਂਕਿ ਰਸ਼ੀਆ ਦੀ ਯੂਕਰੇਨ ਦੇ ਵਿੱਚ ਇਨਵੇਜਨ ਦੀ ਇਹਨਾਂ ਨੇ ਆਲੋਚਨਾ ਕੀਤੀ ਆ ਕਿ ਇਹਨਾਂ ਨੇ ਰੂਸ ਦਾ ਯੂਕਰੇਨ ਦੇ ਉੱਤੇ ਹਮਲਾ ਕਰਨ ਨੂੰ ਲੈ ਕੇ ਆਲੋਚਨਾ ਕੀਤੀ। ਹੁਣ ਉਹ ਆਪਣਾ ਦੇਸ਼ ਹੀ ਕਿਵੇਂ ਬਰਦਾਸ਼ਤ ਕਰ ਸਕਦਾ ਵੀ ਕੋਈ ਉਹਨਾਂ ਦੇ ਦੇਸ਼ ਵਾਲੇ ਉਹਨਾਂ ਦੀ ਆਲੋਚਨਾ ਕਰੇ? ਪਰ ਜਿਹੜਾ ਆਲੋਚਨਾ ਕਰਨ ਵਾਲਾ ਬੰਦਾ ਬਹੁਤ ਵੱਡਾ, ਓਲੇਗ ਔਰਲੋਵ, ਜਿਹਨੂੰ ਨੋਬਲ ਪ੍ਰਾਈਜ਼ ਮਿਲ ਚੁੱਕਿਆ ਆ, ਉਹ ਵਿਅਕਤੀ ਕਹਿ ਰਿਹਾ ਵੀ ਤੁਸੀਂ ਗਲਤ ਕੀਤਾ ਤੇ ਹੁਣ ਉਹਨੂੰ ਸਜ਼ਾ ਦੇ ਦਿੱਤੀ ਗਈ ਆ। ਜਿਹੜੇ ਇਹ ਪ੍ਰੋ ਡੈਮੋਕ੍ਰੇਸੀ ਐਕਟਿਵਿਸਟ ਆ ਰਸ਼ੀਆ ਦੇ ਵਿੱਚ, ਜਿਹੜੀ ਆਹ ਅਲੈਕਸੀ ਨਵਲਨੀ ਦੀ ਮੌਤ ਤੋਂ ਬਾਅਦ ਇਹ ਇੱਕ ਵਾਰੀ ਫੇਰ ਚਰਚਾ ਦੇ ਵਿੱਚ ਆਇਆ ਆ ਕਿ ਇਹਨਾਂ ਨੂੰ ਜਿਹੜੀ ਸਜ਼ਾ ਦਿੱਤੀ ਗਈ ਆ, ਉਹ ਇੱਕ ਤਰੀਕੇ ਦੇ ਨਾਲ ਦੱਸਦੀ ਆ ਕਿ ਰੂਸ ਕਿਸ ਪਾਸੇ ਤੁਰਿਆ ਆ ਤੇ ਉਹਨਾਂ ਦਾ ਟ੍ਰੈਂਡ ਸਖਤ ਤੋਂ ਸਖਤ ਸਜ਼ਾ ਦੇਣ ਦਾ। ਜਿਹੜਾ ਬੰਦਾ ਵੀ ਸਰਕਾਰ ਦੇ ਖਿਲਾਫ ਬੋਲੂਗਾ, ਉਹ ਕਹਿੰਦੇ ਅਸੀਂ ਤੇ ਇਦਾਂ ਹੀ ਕਰਾਂਗੇ। ਤੇ ਇਸ ਡਿਫੈਂਸ ਦੇ ਵਿੱਚ ਜਿਹੜੇ ਔਰਲੋਵ ਆ, ਉਹਨਾਂ ਨੇ ਬਹੁਤ ਪੈਸ਼ਨੇਟਲੀ ਇਹਦੇ ਉੱਤੇ ਬੋਲੇ ਆ ਕਿ ਜੇ ਇਸ ਤਰੀਕੇ ਨਾਲ ਇਹਨਾਂ ਨੇ ਜਿਹੜੀ ਆਜ਼ਾਦੀ ਆ ਉਹਨੂੰ ਖੋ ਰਿਹਾ ਆ ਤੇ ਉਹਦੇ ਬਾਰੇ ਗੱਲ ਕੀਤੀ ਆ। ਇਸ ਵਰਡਿਕਟ ਦੇ ਬਾਵਜੂਦ ਉਹਨਾਂ ਨੇ ਜੋ ਕੁਝ ਕਿਹਾ ਆ ਤੇ ਹੁਣ ਮਤਲਬ ਉਹਨਾਂ ਨੂੰ ਉਹਦਾ ਖਾਮਿਆਜਾ ਭੁਗਤਣਾ ਪੈ ਰਿਹਾ ਆ। ਇਸ ਗੱਲਬਾਤ ਦੀ ਜਿਹੜੀ ਚਰਚਾ ਇਸ ਵੇਲੇ ਚੱਲ ਰਹੀ ਆ ਕਿ ਇਹਨਾਂ ਦਾ ਭਵਿੱਖ ਕੀ ਬਣੂਗਾ ਤੇ ਕੀ ਫਿਰ ਰਸ਼ੀਆ ਦੇ ਵਿੱਚ ਜਿਹੜੀ ਡਿਕਟੇਟਰਸ਼ਿਪ ਉਹ ਇਸੇ ਤਰ੍ਹਾਂ ਚੱਲਦੀ ਰਹੂਗੀ, ਕੋਈ ਵੀ ਬੰਦਾ ਵਲਾਦੀਮੀਰ ਪੁਤਿਨ ਦੇ ਖਿਲਾਫ ਨਾ ਦੇਸ਼ ਦੇ ਅੰਦਰ ਨਾ ਬਾਹਰ ਬੋਲਣ ਦੀ ਜੁਰਤ ਕਰੂਗਾ। ਅਗਲੀ ਗੱਲਬਾਤ ਦੋਸਤੋ ਕੇਪ ਟਾਊਨ ਸਾਊਥ ਅਫਰੀਕਾ ਤੋਂ ਆ। ਉਹ ਕੀ ਕਰ ਰਿਹਾ, ਕਿਉਂਕਿ ਡਰਾਟ ਬਹੁਤ ਪਿਆ, ਸੋਕਾ ਬਹੁਤ ਪਿਆ ਉੱਥੇ, ਕਲਾਈਮੇਟ ਚੇਂਜ ਹੋਈ ਆ ਤੇ ਇਹਦੇ ਨਾਲ ਸ਼ਹਿਰ ਦੇ ਵਿੱਚ ਕਿਸੇ ਨਾ ਦੇਸ਼ ਦੇ ਵਿੱਚ ਜਿਹੜੀ ਇਹ ਚਿੰਤਾ ਜਿਹੜੀ ਪੈਦਾ ਹੋਈ ਆ, ਇਹਨੂੰ ਕੰਬੈਟ ਕਰਨ ਦੇ ਲਈ, ਇਹਨੂੰ ਰੋਕਣ ਦੇ ਲਈ, ਇਹਦਾ ਸਾਹਮਣਾ ਕਰਨ ਦੇ ਲਈ ਉਹ ਕੀ ਕਰ ਰਹੇ ਆ, ਜਿਹੜੇ ਇਨਵੇਸਿਵ ਟਰੀਜ਼ ਨੇ, ਟਰੀ ਸਪੀਸੀਜ਼ ਨੇ, ਜਿਵੇਂ ਬਲੈਕ ਬਰਟ ਆ, ਪਾਈਨ ਆ, ਗਮ ਟਰੀਜ਼ ਨੇ, ਜਿਹੜੇ ਕਿ ਬਹੁਤ ਜ਼ਿਆਦਾ ਗਰਾਊਂਡ ਵਾਟਰ ਨੂੰ ਕੰਜ਼ਿਊਮ ਕਰ ਰਹੇ, ਉਹਨਾਂ ਨੇ ਵੱਢਣਾ ਸ਼ੁਰੂ ਕਰਤਾ।
ਹਰ ਇੱਕ ਖਿੱਤੇ ਦੇ ਕੁਝ ਦਰਖਤ ਹੁੰਦੇ ਆ। ਪੰਜਾਬ ਦੇ ਵਿੱਚ ਟਾਹਲੀ ਸੀ, ਸਫੈਦਾ ਪੰਜਾਬ ਦਾ ਦਰਖਤ ਨਹੀਂ ਸੀ, ਬਾਹਰੋਂ ਆ ਕੇ ਲਾਇਆ ਗਿਆ। ਉਹਨੇ ਸਾਰੇ ਦਾ ਸਾਰਾ ਪਾਣੀ ਧਰਤੀ ਦਾ ਹਵਾ ਦੇ ਵਿੱਚ ਕੱਢਣਾ ਸ਼ੁਰੂ ਕਰ ਦਿੱਤਾ। ਕੇਪ ਟਾਊਨ ਦੇ ਵਿੱਚ ਇਹ pine tree, gum tree, black wattle, ਇਹ ਉੱਥੋਂ ਦੇ ਦਰਖਤ ਨਹੀਂ ਆ, ਤੇ ਕਿਉਂਕਿ ਬਾਹਰੋਂ ਲਿਆ ਕੇ ਉੱਥੇ ਲਾਏ ਗਏ ਆ ਤੇ ਉਹਨਾਂ ਨੇ ਉੱਥੋਂ ਦਾ ਸਾਰਾ ਕੁਝ ਡਿਸਟਰਬ ਕਰ ਦਿੱਤਾ। ਧਰਤੀ ਦੇ ਵਿੱਚੋਂ ਜ਼ਿਆਦਾ ਪਾਣੀ ਉਹਨਾਂ ਨੇ ਕੱਢਣਾ ਸ਼ੁਰੂ ਕਰ ਦਿੱਤਾ, ਪਾਣੀ ਦੀ ਸ਼ਾਰਟੇਜ ਆ ਗਈ। ਤੇ ਸਾਇੰਟਿਸਟ ਦੀ ਜਿਹੜੀਆਂ ਆਰਗੇਨਾਈਜੇਸ਼ਨਸ ਨੇ, ਉਹਨਾਂ ਨੇ ਵਾਟਰ ਫਲੋ ਨੂੰ ਮੋਨੀਟਰ ਕੀਤਾ, ਜਿਹੜੀ ਵੈਜੀਟੇਸ਼ਨ ਆ, ਜਦੋਂ ਉਹਦਾ ਇੰਪੈਕਟ ਆ ਜਿਹੜਾ ਪਿਆ, ਜਿਸ ਤਰੀਕੇ ਨਾਲ ਉਹਨੂੰ ਯੂਜ਼ ਕੀਤਾ ਗਿਆ, ਤੇ ਇਹਨਾਂ ਨੇ ਉਹ ਇਨਵੇਸਿਵ ਟਰੀਜ਼ ਨੂੰ ਕਲੀਅਰ ਕਰਨਾ ਸ਼ੁਰੂ ਕਰ ਦਿੱਤਾ ਤੇ ਇਹਦੇ ਨਾਲ ਜਿਹੜੀ ਉਦੋਂ ਦੇ ਵਾਟਰ ਸੋਰਸਸ ਆ ਪ੍ਰੀਜ਼ਰਵ ਕੀਤੇ ਜਾ ਸਕਦੇ ਆ ਤੇ ਜਿਹੜਾ ਕਲਾਈਮੇਟ ਚੈਲੰਜਸ ਉੱਥੇ ਆ ਰਹੇ ਆ ਉਹਨੂੰ ਇਹ ਠੀਕ ਕਰ ਸਕਦੇ ਆ। ਤੇ ਕਿਉਂਕਿ ਉੱਥੇ ਸੋਕਾ ਇੰਨਾ ਪਿਆ ਵੀ ਕਹਿ ਲਓ ਜਿਹੜਾ ਕਲਾਈਮੇਟ ਚੇਂਜ ਆ ਉਹਦੇ ਨਾਲ ਸ਼ਹਿਰ ਦੇ ਜਿਹੜੇ ਉੱਥੇ ਵਾਟਰ ਸਪਲਾਈ ਆ ਉਹਦੇ ਉੱਤੇ ਕਿਸੇ ਨਾ ਕਿਸੇ ਤਰ੍ਹਾਂ ਸਵਾਲ ਚੁੱਕਣੇ ਸ਼ੁਰੂ ਹੋ ਗਏ। ਪੌਦਿਆਂ ਦੇ ਵਿੱਚ ਖਾਸੀਅਤ ਆ, ਪੌਦੇ ਅਸਲ ਦੇ ਵਿੱਚ ਕਰਦੇ ਕੀ ਆ, ਧਰਤੀ ਦੇ ਵਿੱਚ ਜਿਹੜੇ ਖਣਿਜ ਪਦਾਰਥ ਨੇ, ਖਾਦ ਜਾਂ ਜੋ ਵੀ ਮਿੱਟੀ ਦੇ ਵਿੱਚੋਂ ਲੈਂਦੇ ਆ, ਉਹ ਦਰਖਤ ਦੇ ਸਾਰੇ ਪੱਤਿਆਂ ਤੱਕ ਜਾਣਾ ਹੁੰਦਾ ਤੇ ਉਹ ਜਾਂਦਾ ਕਿੱਦਾਂ ਆ? ਉਹ ਪਾਣੀ ਦੇ ਰਾਹੀਂ ਜਾਂਦਾ। ਪੌਦੇ ਧਰਤੀ ਦੇ ਵਿੱਚੋਂ ਪਾਣੀ ਖਿੱਚੀ ਜਾਂਦੇ ਆ ਤੇ ਹਵਾ 'ਚ ਛੱਡੀ ਜਾਂਦੇ ਆ, ਤੇ ਉਹ ਪਾਣੀ ਦੇ ਨਾਲ ਹੀ ਜਿਹੜੇ ਜ਼ਰੂਰੀ ਤੱਤ ਨੇ ਉਹ ਤਣੇ ਨੂੰ, ਟਾਹਣੀਆਂ ਨੂੰ, ਪੱਤਿਆਂ ਨੂੰ ਮਿਲਦੇ ਆ। ਤੇ ਕੁਛ ਦਰਖਤ ਜਿਹੜੇ ਆ ਉਹ ਜ਼ਿਆਦਾ ਪਾਣੀ ਕੱਢਦੇ ਆ ਤੇ ਕਈ ਕਈ ਜਿਹੜਾ ਮਤਲਬ ਹਜ਼ਾਰਾਂ ਹੀ ਲੀਟਰ ਪਾਣੀ ਦਿਨ ਦੇ ਵਿੱਚ ਧਰਤੀ ਦੇ ਵਿੱਚੋਂ ਬਾਹਰ ਕੱਢ ਦਿੰਦੇ ਆ, ਜਿਹੜਾ ਸਧਾਰਨ ਵੱਡੇ ਵੱਡੇ ਦਰਖਤ ਸਾਨੂੰ ਦਿਸਦੇ ਆ। ਉਸ ਚੀਜ਼ ਨੂੰ ਰੋਕਣ ਦੇ ਲਈ ਇਹਨਾਂ ਨੇ ਕਿਹਾ ਵੀ ਜਿਹੜੇ ਨੈਚੁਰਲ ਇੱਥੇ ਸੀਗੇ ਸਾਊਥ ਅਫਰੀਕਾ ਦੇ ਵਿੱਚ, ਕੇਪ ਟਾਊਨ ਦੇ ਵਿੱਚ, ਉਹੀ ਦਰਖਤ ਰਹਿਣ ਦਿਓ, ਜਿਹੜੇ ਬਾਹਰੋਂ ਲਿਆ ਕੇ ਇੱਥੇ ਲਾਏ ਗਏ ਆ ਜਾਂ ਜਿਹੜੇ ਸਾਡੇ ਦਰਖਤ ਨਹੀਂ ਆ ਉਹਨਾਂ ਨੂੰ ਕੱਟ ਦਿਓ ਤਾਂ ਕਿ ਪਾਣੀ ਨੂੰ ਪ੍ਰੀਜ਼ਰਵ ਕੀਤਾ ਜਾ ਸਕੇ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।